ਹਾਂਜੀ, ਅੱਜ ਆਪਾਂ ਜਿਹੜੀ ਸ਼ਾਰਟ ਫਿਲਮ ਵੇਖਦੇ ਹਾਂ ਸੋਨੇ ਦੀਆਂ ਰੋਟੀਆਂ, ਉਹਦੇ ਆਪਾਂ ਕਮੈਂਟ ਲੈ ਕੇ ਆਏ ਹਾਂ। ਬਹੁਤ ਹੀ ਫਨੀ ਵੀ ਹੈ ਤੇ ਕੁਛ ਨੌਲੇਜੇਬਲ ਵੀ ਆਪਾਂ ਵੇਖਦੇ ਹਾਂ। ਸ਼ੁਕਰ ਆ ਅਮਨ ਭਾਬੀ ਸਭ ਦੀ ਹਕੀਕਤ ਬਾਰੇ ਜਾਣਦੀ ਹੈ, ਇਹ ਸੋਚਦੀ ਹੈ ਕਿ ਘਰ ਵਿੱਚ ਕੀ ਕੀ ਚੱਲਦਾ ਹੈ। ਸਿਬੋ ਧੀ ਦੇ ਪਿਆਰ ਵਿੱਚ ਅੰਨ੍ਹੀ ਹੋ ਰਹੀ ਹੈ, ਉਹ ਕਿਹੜੀਆਂ ਚਾਲਾਂ ਚੱਲ ਰਹੀ ਹੈ। ਕੰਮ ਵਾਲੀ ਕੁੜੀ ਬਹੁਤ ਵਧੀਆ ਰੋਲ ਅਦਾ ਕਰ ਰਹੀ ਹੈ। ਨੈਕਸਟ ਹੈਗਾ ਹੈ, ਸਿਬੋ ਬੇਬੇ ਤੇ ਸ਼ਿੰਦਰ ਦੀ ਨੋਕ ਝੋਕ ਬਹੁਤ ਵਧੀਆ ਲੱਗਦੀ ਆ। ਸਿੱਖਿਆਦਾਇਕ ਕਹਾਣੀ, ਬਹੁਤ ਹੀ ਵਧੀਆ ਉਪਰਾਲਾ ਹੈ ਸਾਰੀ ਟੀਮ ਦਾ। ਇਹ ਦੋ ਵਧੀਆ ਕਮੈਂਟ ਨੇ, ਬਹੁਤ ਹੀ ਸੋਹਣੇ ਲੋਕਾਂ ਨੇ ਕੀਤਾ ਆ ਕਿ ਇਹ ਬਹੁਤ ਘੈਂਟ ਨੇ ਜੋ ਵੀ ਐਪੀਸੋਡ ਹੈਗਾ ਹੈ। ਅਗਲੇ ਨੈਕਸਟ ਹੈਗਾ ਹੈ, ਭੂਆ ਭਤੀਜੀ ਬਹੁਤ ਇੱਜ਼ਤ ਘਰ ਵਾਲਿਆਂ ਦੀਆਂ ਕਰਦੀਆਂ ਏ। ਇਹ ਕਿਸੇ ਨੇ ਫਨੀ ਵਿੱਚ ਕਿਹਾ ਹੈ। ਜੇ ਸੀਬੋ ਪ੍ਰੀਤੋ ਨੂੰ ਸੇਵੀਆਂ ਖਵਾਊ ਤਾਂ ਹੀ ਇਹਦੇ ਪੁੱਤ ਦਾ ਘਰ ਪੱਟੂ। ਕੁਝ ਅੱਖਾਂ ਖੋਲ੍ਹੋ ਸੀਬੋ ਬੇਬੇ, ਕਿਉਂ ਆਪਣੇ ਘਰ ਦਾ ਪੁੱਤ ਦੇ ਘਰ ਬਰਬਾਦ ਕਰਾਉਂਦੀ ਏ? ਇਹ ਭੂਆ ਭਤੀਜੀ ਨੂੰ ਇੱਥੋਂ ਕੱਢ ਕੇ ਘਰ ਵਸਾਉਣਾ ਹੈ। ਬਾਕੀ ਵੀਰੋ ਵੀ ਤੇਰੇ ਘਰ ਦਾ ਭਲਾ ਚਾਹੁੰਦੀ ਹੈ। ਸਭ ਦਾ ਬਹੁਤ ਬਹੁਤ ਧੰਨਵਾਦ। ਰਾਜ ਖੀਵਾ ਮਾਨਸਾ ਨੇ ਕਮੈਂਟ ਕੀਤਾ ਹੈ ਤੇ ਬਹੁਤ ਵਧੀਆ ਕੀਤਾ ਹੈ। ਅੱਗੇ ਹੈਗਾ ਵੈਰੀ ਨਾਈਸ ਵੀਡੀਓ। ਨੈਕਸਟ ਹੈਗਾ ਹੈ, ਰਾਜ ਕਹਿੰਦਾ ਤੇਰੀ ਭੈਣਾਂ ਵਰਗੀਆਂ, ਇਹ ਨਹੀਂ ਸਹੀ ਕਿ ਤੇਰੀਆਂ ਭੈਣਾਂ। ਇਹ ਤੁਹਾਨੂੰ ਪਤਾ ਜਦੋਂ ਅਮਨ ਤੇ ਰਾਜ ਅਮਰੂਦ ਤੋੜ ਰਹੇ ਹੁੰਦੇ, ਉਦੋਂ ਕਹਿੰਦਾ ਕਿ ਤੇਰੀਆਂ ਭੈਣਾਂ ਵਰਗੀਆਂ, ਮਤਲਬ ਚਿੰਤਾ ਕਰਦੀਆਂ ਨੇ। ਉੱਥੇ ਉਹਨੇ ਕਿਹਾ ਹੈ ਕਿ ਇੱਥੇ ਥਾਂ 'ਤੇ ਆ ਬੋਲਣਾ ਸੀ। ਅਗਲਾ ਹੈ, ਅਮਰੂਦ ਤਾਂ ਅਮਨ ਦੇ ਹੱਥ ਵਿੱਚ ਸੀ, ਇਹ ਰਾਜ ਬਾਈ ਨੂੰ ਕਹਿੰਦੀ ਆ ਅਮਰੂਦ ਤੋੜ ਲਾ। ਇਹ ਵੀ ਫਨੀ ਵਿੱਚ ਲੋਕ ਦੇਖ ਲਓ ਕਿੰਨੀ ਛੋਟੀ ਛੋਟੀ ਚੀਜ਼ ਨੋਟਿਸ ਕਰਦੇ ਆ। ਆਹ ਬਹੁਤ ਫਨੀ ਕਮੈਂਟ ਹੈ, ਰਾਣੋ ਦੀਆਂ ਨਾਸਾਂ ਤੇ ਇੰਝ ਆ ਜਿਵੇਂ ਦੁਨਾਲੀ ਬੰਦੂਕ ਤੇ ਦੋਵੇਂ ਨਾਲੀਆਂ ਦੇ ਛੇਕ ਹੁੰਦੇ ਹਨ। ਵਾਹ ਅਮਨ ਜੀ, ਤੁਸੀਂ ਤਾਂ ਐਂਡ ਕਰਾਉਂਦੇ ਹੋ। ਇਹ ਵੀ ਵਧੀਆ ਕਮੈਂਟ ਸੀ ਤੇ ਉਹ ਬਸ ਉਹਨਾਂ ਨੇ ਮਜ਼ਾਕ ਕੀਤਾ ਹੈ, ਸੀਰੀਅਸ ਵਾਲਾ ਨਹੀਂ। ਮੈਨੂੰ ਲੱਗਦਾ ਬੇਬੀ 9 ਮੰਥ ਬਾਅਦ ਹੋਊ, ਕਿ ਉਹਨਾਂ ਕਿਹਾ ਕਿ ਅਸਲ ਵਿੱਚ 9 ਮੰਥ ਵਾਲੇ ਬਾਅਦ ਹੋਊ। ਹੁਣ ਤੁਸੀਂ ਅਗਲੀ ਵੀਡੀਓ ਕਮੇਡੀ ਵਾਲੀ ਬਣਾਇਓ ਪਲੀਜ਼। ਕਿਸੇ ਨੇ ਰਿਕੁਐਸਟ ਕੀਤੀ ਹੈ ਕਿ ਹੁਣ ਕਮੇਡੀ ਵਾਲੀ ਬਣਾਇਓ। ਆਹ ਲਾਸਟ ਹੈਗਾ ਕਮੈਂਟ, ਜਮਾਂ ਫੇਲ ਹੋ ਗਏ ਤੁਸੀਂ ਕਹਾਣੀ 'ਚ, ਇੱਕ ਥਾਂ 'ਤੇ ਹੀ ਘੁਮਾਈ ਜਾਂਦੇ ਹੋ ਕਹਾਣੀ ਨੂੰ। ਇਹ ਕਮੈਂਟ ਸੀ ਕਿ ਹਾਂ ਕਿ ਇੱਕ ਥਾਂ 'ਤੇ ਤੁਸੀਂ ਕੁਛ ਇਸ ਨੂੰ ਜਾਂ ਤਾਂ ਇਸ ਦਾ ਐਂਡ ਕਰੋ ਤੇ ਜਾਂ ਇਸ ਨੂੰ ਹੋਰ ਇੰਟਰਸਟਿੰਗ ਬਣਾਓ। ਜੇਕਰ ਇਹ ਤੁਹਾਨੂੰ ਕਮੈਂਟ ਪੜ੍ਹਨ ਵਾਲਾ ਵਧੀਆ ਲੱਗਾ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ, ਆਪਾਂ ਇੱਦਾਂ ਫਨੀ ਕਮੈਂਟ ਲੈ ਕੇ ਆਵਾਂਗੇ। ਧੰਨਵਾਦ।